ਰਮਨ, ਓਏ ਬੱਚਿਆਂ ਨੂੰ ਆਵਾਜ਼ ਦੇਣੀ, ਉੱਤੇ ਆਉਂਦੇ।
ਆ ਗਈ ਜੇ।
ਆ ਜਾ, ਆ ਜਾ ਫਿਰ। ਕੀ ਜਿਹੜਾ ਘਰ ਦਾ ਸਮਾਨ ਵਾ, ਉਹ ਤੈਨੂੰ ਪਤਾ ਵਾ ਵੀ ਉਹ ਸਾਰਾ ਮੈਂ ਲਿਆਂਦਾ ਸੀ ਤੇ ਜਿਹੜੇ
ਗੱਲ ਗਲਤ ਵਾ।
ਕੱਟ ਲੈ ਇੱਥੇ, ਹਾਂ। 2 ਐਂਡ 1।
ਡੈਡੀ ਜੀ, ਆਹ ਗੱਲ ਫਿਰ ਗਲਤ ਵਾ ਨਾ, ਜਿਹੜਾ ਸਮਾਨ ਅਸੀਂ ਲਿਆਂਦਾ ਉਹਦਾ ਕੋਈ ਨਾਂ ਨਹੀਂ। ਬੋਲਦੇ ਨਹੀਂ ਅੱਗੇ।
ਚੇਤਾ ਭੁੱਲ ਗਿਆ ਮੈਨੂੰ, ਮੇਰੇ ਤੇ ਮੇਰਾ ਧਿਆਨ ਸਕੈਨ।
30,000 ਵੱਧ ਗਈ ਤਾਂ ਘੱਟ ਕੀ, ਜਾਣ ਦਿਆ ਕਰੋ ਗੱਲ। ਤੁਸੀਂ ਤਾਂ ਪਿਓ ਜੇ, ਇਦਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਜੇ?
ਤੇ ਰਮਨ, ਜਦੋਂ ਉਹ ਮੇਰੇ ਨਾਲ ਡਏ ਆ।
ਨਹੀਂ।
ਕਿਉਂ ਸੰਦੀਪ, ਠੀਕ ਵਾ?
ਨਹੀਂ ਨਹੀਂ ਡੈਡੀ ਜੀ, ਠੀਕ ਹੈ ਇਹ ਤੇ ਗੱਲ।
ਵੇਖੋ, ਇਹਨੇ ਨਾ ਪਾਉਣਾ ਸੀ ਮੁੰਡਾ ਸਕੂਲੇ, ਇਹਦੇ ਕੋਲ ਮੁੜ ਕੇ ਤੈਨੂੰ ਪੈਸੇ ਵੀ ਨਹੀਂ ਦਿੱਤੇ ਗਏ।
ਓਹੋ, ਚਲੋ।
ਹਾਂ। ਤੇ ਦਲਜੀਤ, ਇਹਨੇ ਪਾਇਆ ਸੀ ਮੁੰਡਾ ਸਕੂਲ, ਇਹਦੇ ਕੋਲ ਨਹੀਂ ਮੁੜ ਕੇ ਦਿੱਤੇ ਗਏ ਪੈਸੇ। ਹੁਣ ਤੁਸੀਂ ਦੱਸੋ ਵੀ ਕਿੱਦਾਂ ਕਰਨਾ ਵਾ?
2 1।
ਡੈਡੀ ਜੀ, ਮੇਰੀ ਗੱਲ ਸੁਣੋ, ਇੰਨਾ ਚਿਰ ਗੱਡੀ ਚਲਾਈ ਵੀ ਐ ਇਹਨੇ, 1.5 ਲੱਖ ਨਹੀਂ ਬਣਦਾ ਇਹਦਾ। ਥੋੜੇ ਬਹੁਤੇ ਪੈਸੇ ਗਏ, ਉਹ ਦੇ ਦੂੰਗਾ ਮਾੜੇ ਮੋਟੇ ਮੈਂ। ਉਹ ਗਲਤ ਹੋ ਗਿਆ।
ਮਾੜੇ ਮੋਟੇ।
ਚਲੋ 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 ਚਲੋ।
3 2 1।
ਡੈਡੀ ਜੀ, ਇਹ ਗੱਲ ਗਲਤ ਵਾ। ਜੇ ਇਹਨੇ 1.5 ਲੱਖ ਦਿੱਤਾ ਵਾ, ਇਹਨੇ ਗੱਡੀ ਨਹੀਂ ਚਲਾਈ? 3 ਸਾਲ ਹੋ ਗਏ ਗੱਡੀ ਲਿਆਂਦੀ ਨੂੰ, ਇਹਨੇ ਗੱਡੀ ਵੀ ਚਲਾਈ ਆ। ਕਾਹਦੇ ਪੈਸੇ ਬਣਦੇ ਇਹਦੇ? 2 1।
ਦਲਜੀਤ ਵੇ, ਇਹ ਤੇਰੀ ਗੱਲ ਬਿਲਕੁਲ ਗਲਤ।
ਗਲਤ ਹੋ ਗਿਆ। 1।
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ 7 ਲੱਖ ਦਿੱਤਾ ਸੀ, ਉਹਨੇ 1.5 ਲੱਖ ਦਿੱਤਾ ਸੀ। ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ ਵੱਧ ਪੈਸੇ ਦਿੱਤੇ ਸੀ ਤੇ ਗੱਡੀ ਵੀ ਤੇ ਤੂੰ ਹੀ ਵੱਧ ਚਲਾਈ ਆ।
ਜੀ, ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ। ਤੇਰੀ ਤੇਜ਼ ਬੋਲਿਆ ਗਿਆ ਨਹੀਂ ਕਹਿੰਦੇ ਤੇਜ਼। ਕੋਈ ਗੱਲ ਨਹੀਂ ਡੈਡੀ ਜੀ, ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ। ਠੀਕ ਹੈ ਨਾ ਮੰਮੀ?
ਠੀਕ ਆ ਪੁੱਤ।
ਵੇਖ ਦਲਜੀਤ, ਤੂੰ ਦੇਣਾ ਵਾ ਜੋ ਬੰਦਾ 1 ਲੱਖ ਤੇ 60,000 ਰੁਪਈਆ, ਨਹੀਂ, 1.5 ਲੱਖ ਦੇਣਾ।
ਆ 1.5 ਲੱਖ।
ਇਹ ਦਲਜੀਤ, ਤੂੰ ਦੇਣਾ ਵਾ 1 ਲੱਖ ਤੇ 50,000 ਰੁਪਈਏ ਦਾ ਜੋ ਬੰਦਾ। ਤੂੰ ਕਹਿੰਦਾ ਨਾ ਵੀ 60,000 ਰੁਪਈਏ ਦਾ ਮੇਰਾ ਸਮਾਨ ਵੱਧ ਆਇਆ, ਤੂੰ ਆਪਣਾ 30 ਕੱਟ ਲਾ, 1 ਲੱਖ ਤੇ 20,000 ਰੁਪਈਆ ਨੂੰ ਦੇ ਦੀ, ਠੀਕ ਆ? ਹੁਣ ਦੋਵੇਂ ਭਰਾ ਤੁਸੀਂ ਬਰਾਬਰ ਦੇ ਹਿੱਸੇਦਾਰ ਜੇ, ਜੋ ਵੀ ਹੈ ਘਰ ਦੇ ਵਿੱਚ ਹਿੱਸਾ। ਮਨਜ਼ੂਰ ਆ?
ਮੈਨੂੰ ਨਹੀਂ ਮਨਜ਼ੂਰ ਬਸ।
ਹਾਂ ਹਾਂ।
ਕਿ ਉਹਨੇ ਤੇ ਗੱਲ ਕੋਈ ਨਹੀਂ ਕੀਤੀ।
ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲਓ ਚਾਹੇ ਸੰਦੀਪ ਨੂੰ ਪੁੱਛ ਲਓ।
ਸੰਦੀਪ ਨੇ ਤਾਂ 100 ਗੱਲ ਕਰਤੀ, ਇੱਥੇ ਬੈਠੇ ਨੇ।
ਗੱਲ ਕਰਨ ਦੇ ਤਾਂ ਹੀ ਅਸੀਂ ਚਲੋ ਭਾਵ ਹੋਣ ਡਿਆ। ਡੈਡੀ ਜੀ, ਗੱਲ ਤੇ ਕਰਨੀ ਹੈ ਨਾ। ਮੰਮੀ, ਤੁਹਾਨੂੰ ਨਹੀਂ ਗੱਲ ਕੀਤੀ ਜਦੋਂ ਜੋਤ ਭਵੀ ਯਾਰ ਜਿਹੜੀ ਗੱਲ ਹੋਣ ਡਈ ਹੈ ਨਾ, ਤੇ ਹੁਣੇ ਗੱਲ ਕਰ ਲਓ।
ਉਹ ਮੇਰੀ ਗੱਲ ਸੁਣ, ਉਹ ਵੀ ਪੁੱਛ ਲੈਂਦੇ ਆ। ਤੁਹਾਡੇ ਹੁੰਦੇ ਕਿਉਂ ਜੋਤ ਪੁੱਤ, ਤੂੰ ਇਹ ਗੱਲ ਕਹੀ ਸੀ ਵੀ ਅਸੀਂ ਅੱਡ ਹੋਣਾ ਵਾ?
ਪੁੱਛ ਲਓ, ਕੋਈ ਗੱਲ ਨਹੀਂ, ਸਾਹਮਣੇ ਬੈਠੇ ਆ।
ਕਾਹਦੇ ਮੈਂ ਗੁਣ ਗਾਈ ਜਾਂਦੀ ਆ? ਜੇ ਨੌਕਰੀ ਕਰਦਾ ਵਾ, ਤਨਖਾਹ ਵੀ ਲਿਆਉਂਦਾ, ਸੌਦਾ ਪੱਤਾ ਸਾਰਾ ਲਿਆਉਂਦਾ ਵਾ, ਫਿਰ ਨਿਆਣੇ ਨੂੰ ਕਹਿਣਾ ਤੇ ਹੁੰਦਾ ਹੀ ਆ।
ਕਹਿਣਾ ਹੁੰਦਾ ਵਾ, ਇਹ ਤਾਂ ਖਤਮ ਹੋ ਜਾਊਗਾ।
ਚੰਗਾ ਚੰਗਾ, ਇਹੋ ਹੀ ਕੰਮ ਤੁਸੀਂ ਕਰਨਾ ਸੀਗਾ। ਦਲਜੀਤ ਤੇ ਤੁਹਾਨੂੰ ਉਦਾਂ ਹੀ ਚੁੱਭਦਾ ਵਾ, ਉਹ ਮਾੜਾ ਲੱਗਦਾ ਵਾ।
ਰਮਨ, ਜੇ ਮੈਂ ਉਹਦੀ ਗੱਲ ਕਰਨ।
ਹੈਲੋ।
Hello, hello, hello.
ਚੱਲ।
ਭਾਈ ਨੂੰ ਕਿਹਾ।
ਸਬਜ਼ੀ ਤੇ ਸਬਜ਼ੀ ਬਣ ਗਈ, ਨਾਲ ਮੇਰਾ ਇਰਾਦਾ ਚੌਲ ਥੋੜੇ ਜਿਹੇ ਬਣਾ ਲੈਣੀ ਆ।
ਤਾਂ ਉਹਨਾਂ ਦੀ ਗੱਲ ਕਰਨ ਡੇ ਆ।
ਸਿਖਾਲਣਾ ਕੀ ਆ, ਉਹ ਗੁੰਮ ਹੋਏ ਰਹਿੰਦੇ ਆ, ਉਹ ਮੀਣੇ ਆ ਮੀਣੇ, ਉਹ ਤੇਰੇ ਵਾਂਗੂ ਨਹੀਂ ਗੇ, ਪਹਾੜ ਪਹਾੜ ਗੱਲਾਂ ਕਰਦੀਆਂ ਸਾਰੀਆਂ।
ਮੰਮੀ, ਮੈਂ ਤਾਂ ਹੈਗਾ ਸਿੱਧਾ, ਤੁਹਾਨੂੰ ਪਤਾ ਤਾਂ ਹੈਗਾ ਵਾ। ਮੂੰਹ ਤੇ ਗੱਲ ਕਰ ਮੂੰਹ।
ਸਿੱਧਾ।
ਮੰਮੀ, ਤੁਹਾਨੂੰ ਮੇਰਾ ਪਤਾ ਤਾਂ ਹੈਗਾ ਵਾ, ਮੈਂ ਮੂੰਹ ਤੇ ਸਿੱਧੀ ਗੱਲ ਕਰਦਾ ਵਾ। ਵੀ ਇਹਦੇ ਪੁੱਛ ਕੇ ਆਉਂਦੇ ਆ ਵੀ ਕੀ ਕਹਿਣਾ ਵਾ।
ਠੀਕ ਆ। ਉਹ ਜਾਣਗੇ ਮੰਮੀ।
ਪਤਾ ਤਾਂ ਲੱਗੇ ਕਿਹੜੀ ਗੱਲ ਕਰਨੀ ਆ।
ਹਾਂਜੀ।
ਸਾਡੇ ਤਾਂ ਖੂਨ ਸੁੱਕਣੇ ਪਾਇਆ ਮੰਮੀ ਨੇ, ਉਹ ਡੈਡੀ ਨੇ।
ਮੂੰਹ ਚੁੱਕਣੇ।
ਸਾਡਾ ਤਾਂ ਖੂਨ ਸੁੱਕਣੇ ਪਾਇਆ ਡੈਡੀ ਨੇ, ਪਤਾ ਨਹੀਂ ਕਿਹੜੀ ਗੱਲ ਕਰਨੀ।
ਡੈਡੀ ਉਦਣ ਵੀ ਉਹਨਾਂ ਵੱਲ ਦੀ ਗੱਲ ਕਰਨ ਡੇ ਸੀ, ਹੁਣ ਵੀ ਉਹਨਾਂ ਨੇ ਉਹਦਾ ਹੀ ਸਾਥ ਦੇਣਾ ਵਾ।
ਚੰਗੀਆਂ ਛੁੱਟੀਆਂ ਆਈਆਂ ਵਾ, ਮੈਂ ਕਿਹਾ ਵੀ ਕਿਤੇ ਘੁੰਮਣ ਜਾਵਾਂਗੇ, ਡੈਡੀ ਨੇ ਆ ਵੱਖਰਾ ਪੰਗਾ ਪਾ ਲਿਆ ਵਾ।
ਤੁਸੀਂ।
ਤੇ ਤੈਨੂੰ ਮੈਂ ਕਸਾਰਾ ਨਹੀਂ ਲੱਗਣ ਦਿੰਦੀ, ਗੱਲ ਮੈਂ ਕਰੂੰਗੀ, ਫਿਕਰ ਨਾ ਕਰ।
ਗੱਲ ਤੁਸੀਂ ਕਰਨੀ ਹੈ, ਫਿਰ ਮੈਂ ਨਹੀਂ ਬੋਲਦਾ ਜ਼ਿਆਦਾ।
ਤੂੰ ਨਾ ਬੋਲੀ, ਤੈਨੂੰ ਇਹੋ ਹੀ ਸਮਝਾਉਣ ਡਈ ਆ ਮੈਂ ਕਦੋਂ ਦੀ।
ਜਾਂ ਮੰਮੀ ਕਰੂਗੀ।
ਨਹੀਂ ਨਹੀਂ, ਮੈਨੂੰ ਕੀ ਲੋੜ ਆ ਗੱਲ ਕਰਨ ਦੀ।
ਨਹੀਂ, ਤੂੰ ਨਹੀਂ ਕੋਈ ਵੀ ਗੱਲ ਕਰਨੀ ਵਾਧੂ, ਠੀਕ ਹੈ ਨਾ? ਉਹਨੇ ਕਹਿਣਾ ਇਹ ਵੀ ਬੋਲਦੀ ਹੈ।
ਹਾਂਜੀ, ਚਲੋ ਤੁਸੀਂ ਆ ਜਾਓ ਫਿਰ, ਮੈਂ ਰੋਟੀ ਬਣਾਉਣੀ ਆ।
ਚੱਲ ਲੈ ਰੋਟੀ ਬਣਾ ਕੇ।
1
ਰਮਨ, ਓਏ ਬੱਚਿਆਂ ਨੂੰ ਆਵਾਜ਼ ਦੇਣੀ, ਉੱਤੇ ਆਉਂਦੇ।
ਆ ਗਈ ਜੇ।
ਆ ਜਾ, ਆ ਜਾ।
1 3 2 1।
ਕੀ ਜਿਹੜਾ ਘਰ ਦਾ ਸਮਾਨ ਵਾ, ਉਹ ਤੈਨੂੰ ਪਤਾ ਵਾ ਵੀ ਉਹ ਸਾਰਾ ਮੈਂ ਲਿਆਂਦਾ ਸੀ। ਤੇ ਜਿਹੜੇ
ਡੈਡੀ, ਇਹ ਤੇ ਗੱਲ ਗਲਤ ਵਾ।
ਕੱਟ ਲੈ ਇੱਥੇ। ਹਾਂ, 2 ਐਂਡ 1।
ਡੈਡੀ ਜੀ, ਆਹ ਗੱਲ ਫਿਰ ਗਲਤ ਵਾ ਨਾ, ਜਿਹੜਾ ਸਮਾਨ ਅਸੀਂ ਲਿਆਂਦਾ ਉਹਦਾ ਕੋਈ ਨਾਂ ਨਹੀਂ।
ਉਹ ਮੈਨੂੰ
ਬੋਲਦੇ ਨਹੀਂ ਅੱਗੇ।
ਬਾਕੀ ਸਮਾਨ ਤੁਸੀਂ ਸਕੈਨ ਕੀਤਾ ਵਾ।
ਚੇਤਾ ਭੁੱਲ ਗਿਆ ਮੈਨੂੰ, ਮੇਰੇ ਤੇ ਮੇਰਾ ਧਿਆਨ ਸਕੈਨ।
30,000 ਵੱਧ ਗਈ ਤਾਂ ਘੱਟ ਕੀ, ਜਾਣ ਦਿਆ ਕਰੋ ਗੱਲ, ਤੁਸੀਂ ਤਾਂ ਪਿਓ ਜੇ, ਏਦਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਜੇ?
ਤੇ ਰਮਨ, ਜਦੋਂ ਉਹ ਮੇਰੇ ਨਾਲ ਡਏ ਆ।
ਠੀਕ ਨਹੀਂ।
ਕਿਉਂ ਸੰਦੀਪ, ਠੀਕ ਵਾ?
ਨਹੀਂ ਨਹੀਂ ਡੈਡੀ ਜੀ, ਠੀਕ ਹੈ ਇਹ ਤੇ ਗੱਲ।
ਵੇਖੋ, ਇਹਨੇ ਨਾ ਪਾਉਣਾ ਸੀ ਮੁੰਡਾ ਸਕੂਲੇ, ਇਹਦੇ ਕੋਲ ਮੁੜ ਕੇ ਤੈਨੂੰ ਪੈਸੇ ਵੀ ਨਹੀਂ ਦਿੱਤੇ ਗਏ।
ਓਹੋ, ਚਲੋ 1।
ਹਾਂ, ਤੇ ਦਲਜੀਤ, ਇਹਨੇ ਪਾਇਆ ਸੀ ਮੁੰਡਾ ਸਕੂਲ, ਇਹਦੇ ਕੋਲ ਨਹੀਂ ਮੁੜ ਕੇ ਦਿੱਤੇ ਗਏ ਪੈਸੇ। ਹੁਣ ਤੁਸੀਂ ਦੱਸੋ ਵੀ ਕਿੱਦਾਂ ਕਰਨਾ ਵਾ।
2 1
ਡੈਡੀ ਜੀ, ਮੇਰੀ ਗੱਲ ਸੁਣੋ, ਇੰਨਾ ਚਿਰ ਗੱਡੀ ਚਲਾਈ ਵੀ ਐ ਇਹਨੇ, 1.5 ਲੱਖ ਨਹੀਂ ਬਣਦਾ ਇਹਦਾ, ਥੋੜੇ ਬਹੁਤੇ ਪੈਸੇ ਗਏ ਉਹ ਦੇ ਦੂੰਗਾ ਮਾੜੇ ਮੋਟੇ ਮੈਂ। ਉਹ ਗਲਤ ਹੋ ਗਿਆ, ਸੌਰੀ, ਗਲਤ।
ਮਾੜੇ ਮੋਟੇ।
ਚਲੋ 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 ਚਲੋ।
ਪੈਸੇ ਨਹੀਂ ਬਣਦਾ ਤੇ ਮੈਂ ਨਹੀਂ ਕੋਈ ਦੇਣਾ।
3 2 1।
ਡੈਡੀ ਜੀ, ਇਹ ਗੱਲ ਗਲਤ ਵਾ। ਜੇ ਇਹਨੇ 1.5 ਲੱਖ ਦਿੱਤਾ ਵਾ ਤੇ ਇਹਨੇ ਗੱਡੀ ਨਹੀਂ ਚਲਾਈ? 3 ਸਾਲ ਹੋ ਗਏ ਗੱਡੀ ਲਿਆਂਦੀ ਨੂੰ, ਇਹਨੇ ਗੱਡੀ ਵੀ ਚਲਾਈ ਆ, ਕਾਹਦੇ ਪੈਸੇ ਬਣਦੇ ਇਹਦੇ? 2 1।
ਦਲਜੀਤ ਵੇ, ਇਹ ਤੇਰੀ ਗੱਲ ਬਿਲਕੁਲ ਗਲਤ। ਕਿਉਂ ਗਲਤ?
ਗਲਤ ਹੋ ਗਿਆ। 1।
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ 7 ਲੱਖ ਦਿੱਤਾ ਸੀ, ਉਹਨੇ 1.5 ਲੱਖ ਦਿੱਤਾ ਸੀ।
1।
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ ਵੱਧ ਪੈਸੇ ਦਿੱਤੇ ਸੀ ਤੇ ਗੱਡੀ ਵੀ ਤੇ ਤੂੰ ਹੀ ਵੱਧ ਚਲਾਈ ਆ।
ਜੀ ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ। ਤੇਰੀ ਤੇਜ਼ ਬੋਲਿਆ ਗਿਆ ਨਹੀਂ ਕਹਿੰਦੇ ਤੇਜ਼।
ਤੇਜ਼ ਵੀ ਬੋਲ।
ਕੋਈ ਗੱਲ ਨਹੀਂ ਡਰ ਜੀ, ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ, ਠੀਕ ਹੈ ਨਾ ਮੰਮੀ?
ਠੀਕ ਆ ਪੁੱਤ।
ਵੇਖ ਦਲਜੀਤ, ਤੂੰ ਦੇਣਾ ਵਾ ਜੋ ਬੰਦਾ 1 ਲੱਖ ਤੇ 60,000 ਰੁਪਈਆ, ਨਹੀਂ, 1.5 ਲੱਖ ਦੇਣਾ।
ਆ 1.5 ਲੱਖ।
ਇਹ ਦਲਜੀਤ, ਤੂੰ ਦੇਣਾ ਵਾ 1 ਲੱਖ ਤੇ 50,000 ਰੁਪਈਏ ਦਾ ਜੋ ਬੰਦਾ। ਤੂੰ ਕਹਿੰਦਾ ਨਾ ਵੀ 60,000 ਰੁਪਈਏ ਦਾ ਮੇਰਾ ਸਮਾਨ ਵੱਧ ਆਇਆ, ਤੂੰ ਆਪਣਾ 30 ਕੱਟ ਲਾ, 1 ਲੱਖ ਤੇ 20,000 ਰੁਪਈਆ ਨੂੰ ਦੇ ਦੀ, ਠੀਕ ਆ? ਹੁਣ ਦੋਵੇਂ ਭਰਾ ਤੁਸੀਂ ਬਰਾਬਰ ਦੇ ਹਿੱਸੇਦਾਰ ਜੇ, ਜੋ ਵੀ ਹੈ ਘਰ ਦੇ ਵਿੱਚ ਹਿੱਸਾ। ਮਨਜ਼ੂਰ ਆ?
ਮੈਨੂੰ ਨਹੀਂ ਮਨਜ਼ੂਰ ਬਸ।
ਹਾਂ ਹਾਂ।
ਕਿ ਉਹਨੇ ਤੇ ਗੱਲ ਕੋਈ ਨਹੀਂ ਕੀਤੀ।
ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲਓ ਚਾਹੇ ਸੰਦੀਪ ਨੂੰ ਪੁੱਛ ਲਓ।
ਸੰਦੀਪ ਨੇ ਤਾਂ 100 ਗੱਲ ਕਰਤੀ, ਇੱਥੇ ਬੈਠੇ ਨੇ।
ਗੱਲ ਕਰਨ ਦੇ ਤਾਂ ਹੀ ਚਲੋ ਹਿਸਾਬ ਹੋਣ ਡਿਆ ਡਰ ਜੀ, ਗੱਲ ਤੇ ਕਰਨੀ ਹੈ ਨਾ। ਮੰਮੀ ਤੁਹਾਨੂੰ ਨਹੀਂ ਗੱਲ ਕੀਤੀ ਜਦੋਂ ਜੋਤ ਭਵੀ ਯਾਰ ਜਿਹੜੀ ਗੱਲ ਹੋਣ ਡਈ ਹੈ ਨਾ, ਤੇ ਹੁਣੇ ਗੱਲ ਕਰ ਲਓ।
ਉਹ ਮੇਰੀ ਗੱਲ ਸੁਣ, ਉਹ ਵੀ ਪੁੱਛ ਲੈਂਦੇ ਆ। ਤੁਹਾਡੇ ਹੁੰਦੇ ਕਿਉਂ ਜੋਤ ਪੁੱਤ, ਤੂੰ ਇਹ ਗੱਲ ਕਹੀ ਸੀ ਵੀ ਅਸੀਂ ਅੱਡ ਹੋਣਾ ਵਾ?
ਪੁੱਛ ਲਓ, ਕੋਈ ਗੱਲ ਨੀ, ਸਾਹਮਣੇ ਬੈਠੇ ਆ।
ਕਾਹਦੇ ਮੈਂ ਗੁਣ ਗਾਈ ਜਾਂਦੀ ਆ? ਜੇ ਨੌਕਰੀ ਕਰਦਾ ਵਾ, ਤਨਖਾਹ ਵੀ ਲਿਆਉਂਦਾ, ਸੌਦਾ ਪੱਤਾ ਸਾਰਾ ਲਿਆਉਂਦਾ ਵਾ, ਫਿਰ ਨਿਆਣੇ ਨੂੰ ਕਹਿਣਾ ਤੇ ਹੁੰਦਾ ਹੀ ਆ।
ਕਹਿਣਾ ਹੁੰਦਾ ਵਾ, ਇਹ ਤਾਂ ਖਤਮ ਹੋ ਜਾਊਗਾ।
ਚੰਗਾ ਚੰਗਾ, ਇਹੋ ਹੀ ਕੰਮ ਤੁਸੀਂ ਕਰਨਾ ਸੀਗਾ। ਦਲਜੀਤ ਤੇ ਤੁਹਾਨੂੰ ਉਦਾਂ ਹੀ ਚੁੱਭਦਾ ਵਾ, ਉਹ ਮਾੜਾ ਲੱਗਦਾ ਵਾ।
ਰਮਨ, ਜੇ ਮੈਂ ਉਹਦੀ ਗੱਲ ਕਰਨ।
ਹੈਲੋ।
Hello, hello, hello.
ਚੱਲ।
ਭਾਈ ਨੂੰ ਕਿਹਾ।
ਸਬਜ਼ੀ ਤੇ ਸਬਜ਼ੀ ਬਣ ਗਈ, ਨਾਲ ਮੇਰਾ ਇਰਾਦਾ ਚੌਲ ਥੋੜੇ ਜਿਹੇ ਬਣਾ ਲੈਣੀ ਆ।
ਤਾਂ ਉਹਨਾਂ ਦੀ ਗੱਲ ਕਰਨ ਡੇ ਆ।
ਸਿਖਾਲਣਾ ਕੀ ਆ, ਉਹ ਗੁੰਮ ਹੋਏ ਰਹਿੰਦੇ ਆ, ਉਹ ਮੀਣੇ ਆ ਮੀਣੇ, ਉਹ ਤੇਰੇ ਵਾਂਗੂ ਨਹੀਂਗੇ, ਪਹਾੜ ਪਹਾੜ ਗੱਲਾਂ ਕਰਦੀਆਂ ਸਾਰੀਆਂ।
ਮੰਮੀ, ਮੈਂ ਤਾਂ ਹੈਗਾ ਸਿੱਧਾ, ਤੁਹਾਨੂੰ ਪਤਾ ਤਾਂ ਹੈਗਾ ਵਾ। ਮੂੰਹ ਤੇ ਗੱਲ ਕਰ ਮੂੰਹ। ਮੰਮੀ, ਤੁਹਾਨੂੰ ਮੇਰਾ ਪਤਾ ਤਾਂ ਹੈਗਾ ਵਾ, ਮੈਂ ਮੂੰਹ ਤੇ ਸਿੱਧੀ ਗੱਲ ਕਰਦਾ ਵਾ। ਵੀ ਇਹਦੇ ਪੁੱਛ ਕੇ ਆਉਂਦੇ ਆ ਵੀ ਕੀ ਕਹਿਣਾ ਵਾ।
ਠੀਕ ਆ।
ਪਤਾ ਤਾਂ ਲੱਗੇ ਕਿਹੜੀ ਗੱਲ ਕਰਨੀ ਆ।
ਹਾਂਜੀ।
ਸਾਡਾ ਤਾਂ ਖੂਨ ਸੁੱਕਣੇ ਪਾਇਆ ਮੰਮੀ ਨੇ, ਉਹ ਡੈਡੀ ਨੇ।
ਚੁੱਕਣੇ।
ਸਾਡਾ ਤਾਂ ਖੂਨ ਸੁੱਕਣੇ ਪਾਇਆ ਡੈਡੀ ਨੇ, ਪਤਾ ਨਹੀਂ ਕਿਹੜੀ ਗੱਲ ਕਰਨੀ।
ਡੈਡੀ ਉਦੋਂ ਵੀ ਉਹਨਾਂ ਵੱਲ ਦੀ ਗੱਲ ਕਰਨ ਡੇ ਸੀ, ਹੁਣ ਵੀ ਉਹਨਾਂ ਨੇ ਉਹਦਾ ਹੀ ਸਾਥ ਦੇਣਾ ਵਾ।
ਚੰਗੀਆਂ ਛੁੱਟੀਆਂ ਆਈਆਂ ਵਾ, ਮੈਂ ਕਿਹਾ ਵੀ ਕਿਤੇ ਘੁੰਮਣ ਜਾਵਾਂਗੇ, ਡੈਡੀ ਨੇ ਆ ਵੱਖਰਾ ਪੰਗਾ ਪਾ ਲਿਆ ਵਾ।
ਤੁਸੀਂ
ਤੇ ਤੈਨੂੰ ਮੈਂ ਕਸਾਰਾ ਨਹੀਂ ਲੱਗਣ ਦਿੰਦੀ, ਗੱਲ ਮੈਂ ਕਰੂੰਗੀ, ਫਿਕਰ ਨਾ ਕਰ।
ਗੱਲ ਤੁਸੀਂ ਕਰਨੀ ਹੈ, ਫਿਰ ਮੈਂ ਨਹੀਂ ਬੋਲਦਾ ਜ਼ਿਆਦਾ।
ਤੂੰ ਨਾ ਬੋਲੀ, ਤੈਨੂੰ ਇਹੋ ਹੀ ਸਮਝਾਉਣ ਡਈ ਆ ਮੈਂ ਕਦੋਂ ਦੀ।
ਜਾਂ ਮੰਮੀ ਕਰੂਗੀ।
ਨਹੀਂ ਨਹੀਂ, ਮੈਨੂੰ ਕੀ ਲੋੜ ਆ ਗੱਲ ਕਰਨ ਦੀ।
ਨਹੀਂ, ਤੂੰ ਨਹੀਂ ਕੋਈ ਵੀ ਗੱਲ ਕਰਨੀ ਵਾਧੂ, ਠੀਕ ਹੈ ਨਾ? ਉਹਨੇ ਕਹਿਣਾ ਇਹ ਵੀ ਬੋਲਦੀ ਹੈ।
ਹਾਂਜੀ, ਚਲੋ ਤੁਸੀਂ ਆ ਜਾਓ ਫਿਰ, ਮੈਂ ਰੋਟੀ ਬਣਾਉਣੀ ਆ।
ਚੱਲ ਲੈ ਰੋਟੀ ਬਣਾ ਕੇ।